ਲੈ ਵੀ ਕਿਸਾਨ ਭਰਾਵੋ, ਵੀਰੋ, ਅੱਜ ਆਪਾਂ ਬੀਜਤਾ ਬਰਸੀਨ। ਇਹਨੂੰ ਬੀਜਣ ਦਾ ਇੱਕ ਤਰੀਕਾ ਤਾਂ ਯੂਨੀਵਰਸਿਟੀ ਦੇ ਮਾਹਰ ਦੱਸਦੇ ਆ ਕਿ ਕਿਆਰੇ ਨੂੰ ਵਾਹ ਸੁਹਾਗ ਕੇ, ਪਾਣੀ ਦਾ ਭਰ ਕੇ ਤੇ ਬਰਸੀਨ ਦੇ ਬੀਜ ਦਾ ਦੇ ਦਿਓ ਛੱਟਾ। ਪਰ ਆਪਾਂ ਇਦਾਂ ਨਹੀਂ ਕਦੇ ਬੀਜਿਆ। ਆਪਾਂ ਵਾਹ ਸੁਹਾਗ ਕੇ ਤੇ ਫੇਰ ਆਪਾਂ ਇਹਦੇ ਵਾਸਤੇ 1 ਕਿਲੋ ਬਰਸੀਨ ਦਾ ਬੀਜ ਵਰਤਦੇ ਹੁੰਦੇ ਆ ਕਨਾਲ ਵਾਸਤੇ, 2 ਕਿਲੋ ਜਮੀ ਦਾ ਬੀਜ। ਆਪਾਂ ਵਧੀਆ ਵਾਹ ਸੁਹਾਗ ਕੇ 2 ਕਿਲੋ ਜਮੀ ਦਾ ਬੀਜ ਪਹਿਲਾਂ ਛਿੱਟਾ ਦਿੰਨੇ ਆ, ਫੇਰ ਉਹਦੇ ਤੇ ਚਾਹੇ ਹਲਕਾ ਸੁਹਾਗਾ ਜਾਂ ਰੂਟਾਵੇਟਰ ਫੇਰਦੇ ਆ, ਫੇਰ ਉਹਦੇ ਤੇ ਬਰਸੀਨ ਦਾ ਛਿੱਟਾ ਦਿੰਨੇ ਆ, ਫੇਰ ਉਹਦੇ ਤੇ ਫੇਰਦੇ ਆ ਮੋੜੀ। ਮੋੜੀ ਫੇਰ ਕੇ ਤੇ ਫੇਰ ਉਹਨੂੰ ਪਾਣੀ ਦਾ ਭਰਦੇ ਆ। ਬਾਕੀ ਜੇ ਤੁਸੀਂ ਇਦੋਂ ਵੀ ਚੰਗਾ ਚਾਰਾ ਲੈਣਾ ਤਾਂ ਇਹਦੇ ਵਿੱਚ ਮੇਥੇ ਵੀ ਪਾ ਸਕਦੇ ਹੋ, ਮੇਥੇ ਵੀ ਹੋ ਜਾਂਦੇ ਆ, ਸਰੋਂ ਵੀ ਸਿੱਟ ਸਕਦੇ ਹੋ। ਆਪਾਂ 1 ਕਿਲੋ ਬਰਸੀਨ ਦਾ ਬੀਜ ਇੱਕ ਕਨਾਲ ਵਾਸਤੇ, 2 ਕਿਲੋ ਜਮੀ ਦਾ ਬੀਜ ਇੱਕ ਕਨਾਲ ਵਾਸਤੇ ਰਲਾ ਕੇ ਜਾਂ ਅੱਡੋ ਅੱਡ, ਜਿਵੇਂ ਪਹਿਲਾਂ ਮੈਂ ਦੱਸਿਆ ਕਿ ਪਹਿਲਾਂ ਜਮੀ ਸਿੱਟ ਕੇ, ਜਮੀ ਦਾ ਛਿੱਟਾ ਦੇ ਕੇ, ਹਲਕਾ ਸੁਹਾਗਾ ਮਾਰ ਕੇ, ਫੇਰ ਬਰਸੀਨ ਦਾ ਬੀਜ ਦਾ ਛਿੱਟਾ ਦੇ ਕੇ ਤੇ ਪਾਣੀ ਨਾਲ ਭਰ ਦਿਓ। ਬਾਕੀ ਤੁਸੀਂ ਦੱਸਿਓ।